ਹਾਂਜੀ ਰੋਡੀ ਸਾਹਿਬ।
ਸਾਡੇ ਸਮਾਜ ਨੇ ਧੀਆਂ ਪੁੱਤਾਂ ਨੂੰ ਜਿਹੜਾ ਆ ਵੱਖ-ਵੱਖ ਵਰਗਾਂ 'ਚ ਵੰਡਿਆ, ਜਿਹਦੇ ਵਿੱਚ ਕਪੁੱਤਰ, ਪੁੱਤਰ ਤੇ ਸਪੁੱਤਰ ਆਂਦਾ। ਮੈਂ ਸਮਝਦਾ ਕਿ ਸਰਦਾਰ ਗਿਆਨ ਸਿੰਘ ਝਿੱਕਾ ਸਾਹਿਬ ਦੇ ਸਪੁੱਤਰ ਨੇ, ਜਿਹੜੇ ਕਿ ਇਸ ਟਾਈਮ ਸਰਦਾਰ ਸ਼ਮਸ਼ੇਰ ਸਿੰਘ ਜੀ ਝਿੱਕਾ ਸਾਹਿਬ ਬਾਰ ਕੌਂਸਲ ਜਿਹੜੀ ਹੈ ਨਵਾਂ ਸ਼ਹਿਰ, ਉਹਦੇ ਪ੍ਰੈਜ਼ੀਡੈਂਟ ਵੀ ਨੇ। ਇਹਨਾਂ ਨੇ ਆਪਣੇ ਮਾਪੇ ਦਾ ਨਾਮ ਜਿਹੜਾ ਆ ਉਹ ਰੋਸ਼ਨ ਕੀਤਾ, ਆਪਣੇ ਪਿੰਡ ਦਾ ਨਾਮ ਰੋਸ਼ਨ ਕੀਤਾ ਔਰ ਅੱਜ ਨਵੇਂ ਸਾਲ ਦੇ ਦੋ ਹਜ਼ਾਰ ਪੱਚੀ ਦੇ ਜਿੱਥੇ ਮੁਬਾਰਕਬਾਦ, ਉੱਥੇ ਇਹਨਾਂ ਨੂੰ ਜਿਹੜੇ ਨਵੇਂ ਮੰਦਿਰ ਬਣਾਏ ਨੇ, ਨਵਾਂ ਗ੍ਰਹਿ ਪ੍ਰਵੇਸ਼ ਕੀਤਾ, ਉਹਦੀ ਮੈਂ ਬਹੁਤ ਬਹੁਤ ਮੁਬਾਰਕਬਾਦ, ਬਹੁਤ ਬਹੁਤ ਵਧਾਈ ਦਿੰਦਾ ਔਰ ਆਸ ਕਰਦਾ ਕਿ ਆਪਣੇ ਸਮਾਜ ਦੇ ਇਸੇ ਤਰ੍ਹਾਂ ਜਿਹੜੇ ਆ ਸੇਵਾ ਕਰਦੇ ਰਹਿਣਗੇ। ਬਹੁਤ
ਨਾ, ਇੱਕ ਮਿੰਟ ਜੀ, ਜਿੱਦਾਂ ਨੌਜਵਾਨ ਨੌਜਵਾਨਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ, ਜਿੱਦਾਂ ਇਹ ਤਰੱਕੀ ਕੀਤੀ ਇੰਨੀ ਛੋਟੀ ਉਮਰ 'ਚ ਪੜ੍ਹ ਲਿਖ
ਬਿਲਕੁਲ, ਉਹਨਾਂ ਨੂੰ ਝਿੱਕਾ ਸਾਹਿਬ ਤੋਂ ਜਿਹੜੀ ਹੈ ਪ੍ਰੇਰਨਾ ਲੈਣੀ ਚਾਹੀਦੀ ਹੈ। ਅੱਜ ਦੁਨੀਆ ਦੀ ਕੋਈ ਵੀ ਮੰਜ਼ਿਲ ਉਹ ਦੂਰ ਨਹੀਂ ਹੈ ਜਿਹੜੀ ਅਸੀਂ ਸਰ ਕਰਨਾ ਚਾਹੁੰਦੇ ਹਾਂ। ਉਹਦੇ ਲਈ ਸਾਨੂੰ ਤਿੰਨ ਸ਼ਬਦ ਮੈਂ ਸਮਝਦਾ ਕਿ ਰੱਖਣੇ ਚਾਹੀਦੇ ਨੇ, ਲੱਲਾ, ਗੱਗਾ ਤੇ ਨੰਨਾ। ਲਗਨ ਦੇ ਨਾਲ ਜਦੋਂ ਅਸੀਂ ਕਿਸੇ ਵੀ ਕੰਮ ਦੇ ਮਗਰ ਪਵਾਂਗੇ ਤੇ ਉਹ ਕੰਮ ਨੂੰ ਆਪਾਂ ਸਿਰੇ ਪਹੁੰਚਾਂਗੇ, ਜਿਵੇਂ ਝਿੱਕਾ ਸਾਹਿਬ ਪਹੁੰਚੇ।
ਠੀਕ ਹੈ ਜੀ।
ਮਿਹਰਬਾਨੀ।
ਬੜੀ ਖੁਸ਼ੀ ਵਾਲੀ ਗੱਲ ਹੈ, ਸ਼ਮਸ਼ੇਰ ਸਿੰਘ ਝਿੱਕਾ ਜੀ ਨੇ ਆਪਣੀ ਅਹ, ਜੋ ਹੈਗਾ ਲਾਈਫ ਦੀ ਜਿਹੜਾ ਬੜੀ ਵੱਡੀ ਅਚੀਵਮੈਂਟ ਹੁੰਦੀ ਹੈ ਕਿ ਬੰਦਾ ਜਿਹੜਾ ਘਰ ਹੋਣਾ ਚਾਹੀਦਾ ਹੈ ਜ਼ਰੂਰੀ। ਇਹਨਾਂ ਨੇ ਬੰਗਾ ਸ਼ਹਿਰ ਵਿੱਚ ਆਪਣਾ ਜਿਹੜਾ ਬਹੁਤ ਵਧੀਆ ਲੋਕੇਸ਼ਨ ਤੇ ਆਪਣਾ ਘਰ ਬਣਾਇਆ। ਬਹੁਤ ਬਹੁਤ ਮੁਬਾਰਕ।
ਹਾਂਜੀ।
ਪਹਿਲਾਂ ਤਾਂ ਮੈਂ ਪ੍ਰੈਸ ਵਾਲੇ ਮੀਡੀਆ ਦਾ ਬੜਾ ਧੰਨਵਾਦੀ ਹਾਂ ਕਿ ਜਿਨ੍ਹਾਂ ਨੇ ਸਾਡੇ ਰਿਸ਼ਤੇਦਾਰੀ ਚੋਂ ਜੋ ਕਿ ਬ੍ਰਦਰ ਲਾਲ ਨੇ ਸ਼ਮਸ਼ੇਰ ਸਿੰਘ ਝਿੱਕਾ, ਜਿਸ ਨੇ ਕਿ ਆਪਣੇ ਡੈਡੀ ਦੇ ਪਗ ਚਿੰਨ੍ਹਾਂ ਤੇ ਚੱਲਦਿਆਂ ਹੋਇਆ ਜਿੱਥੇ ਝਿੱਕੇ ਦਾ ਨਾਮ ਰੋਸ਼ਨ ਕੀਤਾ, ਉੱਥੇ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਦਾ ਨਗਰ ਦਾ ਵੀ ਨਾਮ ਉੱਚਾ ਕੀਤਾ। ਤੇ ਮੈਂ ਅੱਜ ਦੇ ਇਸ ਦਿਨ ਤੇ ਪਵਿੱਤਰ ਉਹਨਾਂ ਦੇ ਗ੍ਰਹਿ ਪ੍ਰਵੇਸ਼ ਤੇ ਸਾਰੇ ਪਰਿਵਾਰ ਨੂੰ ਤੇ ਸਾਰੇ ਆਈ ਹੋਈਆਂ ਸੰਗਤਾਂ ਨੂੰ ਮੁਬਾਰਕਬਾਦ ਦਿੰਦਾ ਹਾਂ। ਧੰਨਵਾਦ।
ਹਾਂਜੀ ਡਾਕਟਰ ਸਾਹਿਬ।
ਅੱਜ ਸ਼ਮਸ਼ੇਰ ਸਿੰਘ ਝਿੱਕਾ ਉਹਨਾਂ ਦੇ ਗ੍ਰਹਿ ਪ੍ਰਵੇਸ਼ ਦੇ ਮੌਕੇ ਤੇ ਮੈਂ ਉਹਨਾਂ ਨੂੰ ਮੁਬਾਰਕਬਾਦ ਦਿੰਦਾ ਤੇ ਬੜਾ ਖੁਸ਼ੀ ਦਾ ਮੌਕਾ ਇਹ, ਸਾਰੇ ਇਹਨਾਂ ਨੇ ਮਿੱਤਰਾਂ ਦੋਸਤਾਂ ਨੂੰ, ਸਾਰਿਆਂ ਨੂੰ, ਰਿਸ਼ਤੇਦਾਰਾਂ ਨੂੰ ਇਕੱਠੇ ਕਰਕੇ ਇਸ ਖੁਸ਼ੀ ਨੂੰ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਧੰਨਵਾਦ।
ਹਾਂਜੀ ਸ਼ਮਸ਼ੇਰ ਜੀ।
ਡਾਕਟਰ
ਧੰਨਵਾਦ ਕਰਦੇ।
ਮੈਂ ਜੋ ਵੀ ਮੇਰੇ ਇੱਥੇ ਗ੍ਰਹਿ ਪ੍ਰਵੇਸ਼ ਤੇ ਦਰ ਦਰ ਚੱਲ ਕੇ ਮੇਰੇ ਰਿਸ਼ਤੇਦਾਰ, ਭੈਣ ਭਾਈ, ਸੱਜਣ ਮਿੱਤਰ, ਜੋ ਵੀ ਮਾਨਯੋਗ ਰਿਸਪੈਕਟਡ ਸ਼ਖਸੀਅਤਾਂ ਆਈਆਂ, ਮੈਂ ਉਹਨਾਂ ਦਾ ਆਪਣੇ ਇੱਥੇ ਗ੍ਰਹਿ ਵਿਖੇ ਪਹੁੰਚਣ ਤੇ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੋਈ ਜਾਣਕਾਰੀ ਦਿਓਗੇ ਜੁਡੀਸ਼ਰੀ ਤੋਂ ਕੌਣ ਕੌਣ ਪਹੁੰਚਿਆ, ਜੱਜ ਸਾਹਿਬ ਪਹੁੰਚੇ ਨੇ ਬਾਕੀ?
ਸਰ, ਉਹ ਮੇਰੇ ਮੇਰੇ ਸਾਰੇ ਗੈਸਟ ਆਏ ਹੈਗੇ ਆ ਜੀ, ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ। Thank you sir.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਅੱਜ ਇੱਥੇ ਪ੍ਰਕਾਸ਼ ਹੋਇਆ ਹੈ। ਸਭ ਤੋਂ ਪਹਿਲਾਂ ਤਾਂ ਮੈਂ ਮੁਬਾਰਕਬਾਦ ਦਊਂਗਾ ਸਾਡੇ ਜ਼ਿਲ੍ਹਾ ਬਾਰ ਐਸੋਸੀਏਸ਼ਨ ਦੇ ਪ੍ਰਧਾਨ ਸ਼੍ਰੀ ਸ਼ਮਸ਼ੇਰ ਸਿੰਘ ਝਿੱਕਾ ਜੀ, ਜਿਨ੍ਹਾਂ ਦੇ ਅੱਜ ਨਿਵਾਸ ਦੇ ਉੱਪਰ ਭਾਰੀ ਮਾਤਰਾ ਦੇ ਵਿੱਚ ਵਕੀਲ ਸਾਹਿਬਾਨ ਨਵਾਂ ਸ਼ਹਿਰ ਦੀਆਂ, ਬੰਗਾ ਦੀਆਂ, ਵੱਖ-ਵੱਖ ਖੇੜਿਆਂ ਤੋਂ, ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਵੱਡੇ ਅਹੁਦੇਦਾਰ ਪਹੁੰਚੇ ਨੇ। ਉਹਨਾਂ ਸਾਰਿਆਂ ਦਾ ਸਵਾਗਤ ਕਰਦਾ ਔਰ ਸ਼ਮਸ਼ੇਰ ਸਿੰਘ ਝਿੱਕਾ ਜੀ ਨੂੰ ਬਹੁਤ-ਬਹੁਤ ਵਧਾਈ ਦਿੰਦਾ ਅੱਜ ਉਹਨਾਂ ਦੇ ਨਵੇਂ ਸਥਾਨ ਤੇ ਜੋ ਅੱਜ ਅ, ਸੁਖਮਨੀ ਸਾਹਿਬ ਦਾ ਪਾਠ ਹੋਇਆ ਹੈ।
ਅੱਜ ਅਸੀਂ ਮੇਰੇ ਨਾਲ ਮਾਨ ਸਾਹਿਬ, ਭਾਟੀਆ ਸਾਹਿਬ, ਡਾਕਟਰ ਸਾਹਿਬ, ਅਸੀਂ ਸਾਰੇ ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਬਾਰ ਕੌਂਸਲ ਦੇ ਅਧਿਅਕਸ਼ ਸ਼ਮਸ਼ੇਰ ਸਿੰਘ ਝਿੱਕਾ ਜੀ, ਸਾਡੇ ਛੋਟੇ ਵੀਰ, ਉਹਨਾਂ ਦੇ ਗ੍ਰਹਿ ਪ੍ਰਵੇਸ਼ ਤੇ ਉਹਨਾਂ ਨੂੰ ਵਧਾਈ ਦੇਣ ਵਾਸਤੇ ਆਏ ਹਾਂ ਤੇ ਉਹਨਾਂ ਨੇ ਸਾਨੂੰ ਸਾਰਿਆਂ ਨੂੰ ਇੱਥੇ ਬੁਲਾਇਆ ਤੇ ਇਸ ਖੁਸ਼ੀ ਦੇ ਮੌਕੇ ਤੇ ਸ਼ਾਮਲ ਕੀਤਾ। ਅਸੀਂ ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ ਤੇ ਉਹਨਾਂ ਦਾ ਧੰਨਵਾਦ ਕਰਦੇ ਹਾਂ ਔਰ ਪ੍ਰਮਾਤਮਾ ਅੱਗੇ ਅਰਦਾਸ ਵੀ ਕਰਦੇ ਹਾਂ ਕਿ ਪ੍ਰਮਾਤਮਾ ਉਹਨਾਂ ਨੂੰ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਦੇਵੇ। ਉਹ ਸਾਡੇ ਵਾਰਡ 'ਚ ਆਏ ਆ, ਇਸ ਕਰਕੇ ਸਾਨੂੰ ਜ਼ਿਆਦਾ ਖੁਸ਼ੀ ਆ ਤੇ ਅਸੀਂ ਇਹਨਾਂ ਦੇ ਨਾਲ ਮਿਲ ਕੇ ਜਿੱਦਾਂ ਦਾ ਵੀ ਹੋਊਗਾ ਅਸੀਂ ਕੰਮ ਕਰਾਂਗੇ ਤੇ ਸਾਨੂੰ ਬੜੀ ਬਹੁਤ ਖੁਸ਼ੀ ਆ ਵੀ ਉਹ ਸਾਡੇ ਹਲਕੇ 'ਚ, ਸਾਡੇ ਏਰੀਏ 'ਚ ਆਏ ਆ। ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਇਹਨਾਂ ਨੇ ਥੋੜੀ ਜਿਹੀ ਉਮਰ ਦੇ ਵਿੱਚ ਵੀ ਇੰਨੀ ਵੱਡੀ ਤਰੱਕੀ ਕੀਤੀ ਹੈ। ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ ਵੀ ਇਹਨਾਂ ਦੇ ਅ, ਜਦੋਂ ਤਰੱਕੀ ਪੜ੍ਹ ਲਿਖ ਕੇ ਤਰੱਕੀ ਕਰਨ ਜਿੱਦਾਂ?
ਜਿੱਦਾਂ ਜਿੱਦਾਂ ਇਹਨਾਂ ਨੇ ਤਰੱਕੀ ਕੀਤੀ ਆ, ਆਪਣੇ ਪਰਿਵਾਰ ਚੋਂ ਉੱਠ ਕੇ ਜਗ੍ਹਾ ਬਣਾਉਣੀ, ਇਹ ਉੱਦਾਂ ਨਹੀਂ ਹੁੰਦਾ, ਬੜੀ ਮਿਹਨਤ ਕਰਨੀ ਪੈਂਦੀ ਹੈ। ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ। ਮੈਂ ਬਾਕੀ ਵੀ ਜਿਹੜਾ ਸਾਡਾ ਸਮਾਜ ਆ, ਯੁਵਾ ਆ ਸਾਡੇ, ਉਹਨਾਂ ਨੂੰ ਇਹੀ ਕਰਦਾ ਵੀ ਟਾਈਮ ਮਾੜਾ ਚੰਗਾ ਆਉਂਦਾ ਰਹਿੰਦਾ। ਬੰਦਾ ਜਦੋਂ ਸੱਚੇ ਦਿਲ ਦੇ ਨਾਲ, ਨਿਸ਼ਠਾ ਦੇ ਨਾਲ ਆਪਣੀ ਮਿਹਨਤ ਕਰਦਾ ਤੇ ਪਰਮਾਤਮਾ ਉਹਦੇ ਪਿੱਛੇ ਜ਼ਰੂਰ ਹੱਥ ਰੱਖਦਾ। ਤੇ ਮੈਂ ਇਸ ਮੌਕੇ ਤੇ ਫਿਰ ਇੱਕ ਵਾਰੀ ਆਪਣੇ ਛੋਟੇ ਵੀਰ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਅਹ ਤੇਜਪਾਲ ਜੀ, ਤੁਸੀਂ ਗੱਲ ਕੀਤੀ ਆ ਵੀ ਤੁਹਾਡੇ ਵਾਰਡ ਦੇ ਵਿੱਚ ਆਏ ਨੇ, ਤੁਹਾਡੇ ਮਹੱਲੇ ਦੇ ਵਿੱਚ ਆਏ ਨੇ, ਤੇ ਕਿੱਦਾਂ ਦੇ ਸਹਿਯੋਗ ਦੀ ਆਸ ਰੱਖਦੇ ਹੋ?
ਹਾਂਜੀ, ਮੈਂ ਇਹਨਾਂ ਤੋਂ ਜੀ ਇੱਕ ਜੋ ਛੋਟਾ ਭਰਾ ਕਰਦਾ, ਜੋ ਮੇਰੇ ਵੱਲੋਂ ਜਾਂ ਜੋ ਵੱਡਾ ਭਰਾ ਕਰਦਾ, ਉੱਦਾਂ ਦਾ ਸਹਿਯੋਗ ਅਸੀਂ ਇੱਕ ਦੂਜੇ ਨੂੰ ਦੇਵਾਂਗੇ ਜੀ।
ਬਿਲਕੁਲ ਸਰ, ਬਿਲਕੁਲ।
ਹਰ ਵੇਲੇ ਡਟ ਕੇ ਖੜੇ ਆ ਜੀ ਨਾਲ, ਜਿੱਥੇ ਵੀ ਭਾਜੀ ਨੂੰ ਲੋੜ ਹੋਊਗੀ ਡਟ ਕੇ ਇਹਨਾਂ ਦੇ ਨਾਲ ਆ।
Thank you.